ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪ੍ਰਵਾਸੀਆਂ ਦੇ ਉੱਤੇ ਫੇਰ ਤੋਂ, ਤੇ ਪ੍ਰਵਾਸੀਆਂ ਦੇ ਉੱਤੇ ਜਿਹੜੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਤੁਹਾਡੇ ਨਾਲ ਕਰਦੇ ਪਏ ਹਾਂ ਵੀ ਅਜਿਹਾ ਕਿਉਂ ਹੁੰਦਾ ਪਿਆ ਹੈ, ਇਹਦਾ ਜ਼ਿੰਮੇਵਾਰ ਕੌਣ ਹੈ ਤੇ ਕਿਵੇਂ ਸਾਰਾ ਕੁਝ ਹੁੰਦਾ ਪਿਆ ਆ। ਦੋਸਤੋ, ਆਪਾਂ ਪਹਿਲਾਂ ਵੀ ਪ੍ਰਵਾਸੀਆਂ ਦੇ ਉੱਤੇ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਆ ਉਹ ਤੁਹਾਨੂੰ ਪਰੋਸ ਚੁੱਕੇ ਆ। ਬਹੁਤ ਸਾਰੀਆਂ ਵੀਡੀਓ ਤੁਸੀਂ ਜਿਹੜੀਆਂ ਸਾਡੇ ਇਸ ਚੈਨਲ ਦੇ ਉੱਤੇ ਦੇਖੀਆਂ ਹੋਣਗੀਆਂ, ਤੇ ਅਸੀਂ ਜਿਹੜੀ ਗੱਲ ਤੁਹਾਡੇ ਨਾਲ ਕਰਨ ਜਾ ਰਹੇ ਹਾਂ ਫੇਰ ਪ੍ਰਵਾਸੀਆਂ ਦੇ ਉੱਤੇ ਕਰਨ ਜਾ ਰਹੇ ਹਾਂ ਕਿ ਪ੍ਰਵਾਸੀਆਂ ਦੇ ਹੌਸਲੇ ਇੰਨੇ ਬੁਲੰਦ ਕਿਉਂ ਹੁੰਦੇ ਜਾ ਰਹੇ ਨੇ ਤੇ ਕਿਵੇਂ ਹੁੰਦੇ ਜਾ ਰਹੇ ਨੇ। ਦੋਸਤੋ, ਅੱਜ ਕੱਲ੍ਹ ਤੁਹਾਨੂੰ ਦੱਸ ਦਈਏ ਕਿ ਪ੍ਰਵਾਸੀਆਂ ਦੇ ਜਿਹੜੇ ਹੌਸਲੇ ਨੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬੁਲੰਦ ਹੁੰਦੇ ਜਾ ਰਹੇ ਨੇ, ਪ੍ਰਵਾਸੀਆਂ ਦੇ ਹੌਸਲੇ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਨੇ। ਕਿਤੇ ਨਾ ਕਿਤੇ ਜਿਹੜਾ ਆ ਪ੍ਰਵਾਸੀਆਂ ਦੀਆਂ ਐਸੀਆਂ ਐਸੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਪਈਆਂ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਵੀ ਸੋਚ ਕੇ ਤੁਹਾਡੇ ਵੀ ਰੌਂਗਟੇ ਜਿਹੜੇ ਆ ਖੜੇ ਹੋ ਜਾਣਗੇ। ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਆਈ ਸੀ, ਇੱਕ ਪ੍ਰਵਾਸੀ ਵੱਲੋਂ ਪੰਜਾਬਣ ਕੁੜੀ ਨੂੰ ਛੇੜਿਆ ਜਾਂਦਾ। ਉਸ ਤੋਂ ਬਾਅਦ ਇੱਕ ਖਬਰ ਆਉਂਦੀ ਹੈ ਕਿ ਮੋਹਾਲੀ ਦੇ ਵਿੱਚ, ਚੰਡੀਗੜ੍ਹ ਏਰੀਏ ਦੇ ਵਿੱਚ ਜਿਹੜਾ ਆ ਦੋ ਜਿਹੜੇ ਪੰਜਾਬੀ ਏ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਆ ਪ੍ਰਵਾਸੀਆਂ ਵੱਲੋਂ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਹੁਣੇ ਹੁਣੇ ਜਿਹੜੀ ਹੈ ਇੱਕ ਬਹੁਤ ਤੇਜ਼ੀ ਦੇ ਨਾਲ ਖਬਰ ਜਿਹੜੀ ਹੈ ਉਹ ਚਲਦੀ ਪਈ ਹੈ ਕਿ ਲੁਧਿਆਣਾ ਦੇ ਵਿੱਚ ਇੱਕ ਡਰਾਈਵਰ ਨੂੰ ਜਿਹੜਾ ਆ ਪ੍ਰਵਾਸੀਆਂ ਨੇ ਪਹਿਲਾਂ ਤਾਂ ਬਹੁਤ ਜ਼ਿਆਦਾ ਕੁੱਟਿਆ ਤੇ ਉਸ ਤੋਂ ਬਾਅਦ ਆ ਜਿਹੜਾ ਆ ਜਦੋਂ ਮੁਲਾਜ਼ਮ ਨੇ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਮੁਲਾਜ਼ਮਾਂ ਦੇ ਵੀ ਹੱਥੀਂ ਪੈਣ ਤੱਕ ਜਿਹੜੇ ਆ ਲੁਧਿਆਣਾ ਦੇ ਵਿੱਚ ਪ੍ਰਵਾਸੀ ਗਏ। ਪ੍ਰਵਾਸੀਆਂ ਦੇ ਇੰਨੇ ਹੌਸਲੇ ਕਿਉਂ ਬੁਲੰਦ ਹੋ ਗਏ ਨੇ? ਤੁਹਾਨੂੰ ਦੱਸ ਦਈਏ ਕਿ ਪਹਿਲਾਂ ਜਦੋਂ ਜਦੋਂ ਨਵੇਂ-ਨਵੇਂ ਪ੍ਰਵਾਸੀ ਸਾਡੇ ਪੰਜਾਬ ਦੇ ਵਿੱਚ ਆਉਂਦੇ ਸੀ ਤੇ ਇੱਕੀ ਦੁੱਕੀ ਜਿਹੜੇ ਨੇ ਉਹ ਪ੍ਰਵਾਸੀ ਇੱਥੇ ਆਉਂਦੇ ਸੀ, ਕਦੇ ਕੋਈ ਬਿਹਾਰ ਤੋਂ ਆਉਂਦੇ ਸੀ, ਕਦੇ ਕੋਈ ਯੂਪੀ ਤੋਂ ਆਉਂਦੇ ਸੀ, ਤੇ ਜ਼ਿਆਦਾਤਰ ਜਿਹੜੇ ਆ ਬਿਹਾਰੀ ਹੀ ਸਾਡੇ ਪੰਜਾਬ ਦੇ ਵਿੱਚ ਆਉਂਦੇ ਸੀ। ਪਰ ਤੁਹਾਨੂੰ ਹੁਣ ਦੱਸ ਦਈਏ ਕਿ ਇਕੱਲੇ ਬਿਹਾਰ ਦੇ ਵਿੱਚੋਂ ਹੀ ਨਹੀਂ, ਯੂਪੀ, ਮੱਧਿਆ ਪ੍ਰਦੇਸ਼ ਤੇ ਹੋਰ ਵੀ ਕਈ ਥਾਵਾਂ ਤੋਂ ਜਿਹੜੇ ਆ ਪ੍ਰਵਾਸੀ ਜਿਹੜੇ ਆ ਪੰਜਾਬ ਦੇ ਵਿੱਚ ਆਉਣ ਲੱਗ ਪਏ ਨੇ। ਤੁਹਾਨੂੰ ਦੱਸ ਦਈਏ ਕਿ ਪ੍ਰਵਾਸੀਆਂ ਦੀ ਗਿਣਤੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਹੈ ਤੇ ਕਿਵੇਂ ਵੱਧਦੀ ਜਾਂਦੀ ਹੈ ਉਹ ਤੇ ਗੱਲ ਕਰਦੇ ਹਾਂ। ਦੋਸਤੋ, ਇਵੇਂ ਵੱਧਦੀ ਜਾ ਰਹੀ ਜਿਵੇਂ ਕਿ ਇੱਕ ਪ੍ਰਵਾਸੀ ਪੰਜਾਬ ਦੇ ਵਿੱਚ ਆਉਂਦਾ ਆ, ਕੰਮ ਕਰਦਾ ਆ, 4 ਦਿਨ ਕੰਮ ਕਰਦਾ ਤੇ ਉਹਨੂੰ ਇਹ ਲੱਗਣ ਲੱਗਦਾ ਆ ਕਿ ਸ਼ਾਇਦ ਪੰਜਾਬ ਦੀ ਆਬੋ ਹਵਾ ਵਧੀਆ, ਪੰਜਾਬ ਦਾ ਰਹਿਣ ਬਸੇਰਾ ਵਧੀਆ, ਪੰਜਾਬ ਦੇ ਵਿੱਚ ਗੁੰਡਾਗਰਦੀ ਘੱਟ ਆ, ਪੰਜਾਬ ਦੇ ਵਿੱਚ ਕੋਈ ਉਹੋ ਜਿਹੀ ਗੱਲਬਾਤ ਨਹੀਂ ਹੈਗੀ, ਤੇ ਉਹ ਕੀ ਕਰਦਾ, ਹੌਲੀ ਹੌਲੀ ਪੰਜਾਬ ਦੇ ਵਿੱਚ ਆਪਣਾ ਕੰਮਕਾਰ ਵਧਾਉਣਾ ਸ਼ੁਰੂ ਕਰ ਦਿੰਦਾ। ਤੁਸੀਂ ਦੇਖਿਆ ਹੋਵੇਗਾ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਗਲੀਆਂ ਮੋੜਾਂ ਤੇ, ਸ਼ਹਿਰਾਂ ਤੇ ਜਾਂ ਫਿਰ ਹਰ ਚੌਂਕ ਚੌਰਾਹੇ ਦੇ ਉੱਤੇ ਤੁਹਾਨੂੰ ਪ੍ਰਵਾਸੀਆਂ ਦੀਆਂ ਰੇਹੜੀਆਂ ਦੇਖਣ ਨੂੰ ਮਿਲ ਜਾਣਗੀਆਂ। ਪ੍ਰਵਾਸੀ ਮਿਸਤਰੀ ਨੇ, ਪ੍ਰਵਾਸੀ ਜਿਹੜੇ ਨੇ ਉਹ ਟਾਇਲ ਲਾਉਂਦੇ ਨੇ, ਪ੍ਰਵਾਸੀ ਜਿਹੜੇ ਨੇ ਸਾਰੇ ਕੰਮ ਜਿਹੜੇ ਆ ਪੰਜਾਬ ਦੇ ਵਿੱਚ ਕਰਦੇ ਜਾ ਰਹੇ ਨੇ। ਇੱਕੀ ਦੁੱਕੀ ਜਦੋਂ ਪ੍ਰਵਾਸੀ ਆਉਂਦੇ ਸੀ ਤੇ ਉਹਨਾਂ ਦੇ ਨਾਲ ਪੰਜਾਬੀ ਜਿਹੜੇ ਆ ਉਹ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਕਰਦੇ ਸੀ ਤੇ ਪ੍ਰਵਾਸੀ ਡਰਦੇ ਸੀ, ਕਿਸੇ ਵੀ ਤਰ੍ਹਾਂ ਦੀ ਅੱਗੋਂ ਜਿਹੜੀ ਏ ਜਵਾਬਦੇਹੀ ਨਹੀਂ ਕਰਦੇ ਸੀ ਤੇ ਚੁੱਪ ਚਪੀਤੇ ਸੁਣ ਲੈਂਦੇ ਸੀ, ਕਿਉਂਕਿ ਪ੍ਰਵਾਸੀ ਜਿਹੜੇ ਆ ਉਹ ਇਕੱਲੇ ਸੀ।
ਪ੍ਰਵਾਸੀਆਂ ਨੂੰ ਸ਼ਾਇਦ ਪੰਜਾਬ ਦੇ ਵਿੱਚ ਜਿਹੜਾ ਆ ਇਹ ਚੀਜ਼ ਖੌਲਣ ਲੱਗ ਪਈ ਕਿ ਪੰਜਾਬ ਦੇ ਵਿੱਚ ਕਮਾਈ ਬਹੁਤ ਜ਼ਿਆਦਾ ਆ, ਪੰਜਾਬ ਦੇ ਵਿੱਚ ਕੰਮ ਬਹੁਤ ਜ਼ਿਆਦਾ ਆ, ਮਿਹਨਤ ਕਰਕੇ ਅਸੀਂ ਇੱਥੋਂ ਜਿਹੜਾ ਆ ਆਪਣੇ ਦੇਸ਼ ਨੂੰ, ਆਪਣੇ ਘਰ ਨੂੰ ਵਧੀਆ ਚਲਾ ਸਕਦੇ ਹਾਂ। ਪ੍ਰਵਾਸੀ ਇੱਥੇ ਆਉਣ ਲੱਗ ਪਏ। ਇੱਕ ਪ੍ਰਵਾਸੀ ਨੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਮਾਮੇ, ਤਾਏ, ਚਾਚੇ, ਭੂਆ, ਫੁੱਫੜ ਦੇ ਨਿਆਣਿਆਂ ਨੂੰ ਵੀ ਜਿਹੜਾ ਆ ਇੱਥੇ ਲੈ ਆਂਦਾ ਤੇ ਸਾਂਝੇ ਤੌਰ ਤੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਫਿਰ ਹੌਲੀ ਹੌਲੀ ਉਹਨਾਂ ਨੇ ਆਪਣਾ ਪ੍ਰਵਾਸ ਵਧਾਉਣਾ ਸ਼ੁਰੂ ਕਰ ਦਿੱਤਾ, ਜਿਹਦੇ 'ਚ ਉਹਨਾਂ ਨੇ ਜਿਹੜਾ ਆ ਆਪਣੀਆਂ ਫੈਮਲੀਆਂ ਲਿਆ ਕੇ ਵੀ ਇੱਥੇ ਸੈਟਲ ਹੋਣਾ ਸ਼ੁਰੂ ਕਰ ਦਿੱਤਾ। ਕਿਉਂਕਿ ਹੁਣ ਕੀ ਸੀ ਕਿ ਕੰਮਕਾਰ ਵੱਧ ਗਿਆ, ਕੰਮਕਾਰ ਵਧਣ ਕਰਕੇ ਰੋਟੀ ਆਪ ਪਕਾਉਣੀ, ਭਾਂਡੇ ਆਪ ਮਾਂਜਣੇ ਜਾਂ ਫਿਰ ਜਿਹੜਾ ਆ ਉਹਨਾਂ ਨੂੰ ਕੱਪੜੇ ਧੋਣ ਤੋਂ ਦਿੱਕਤ ਹੋਣ ਲੱਗ ਪਈ ਤੇ ਉਹਨਾਂ ਨੇ ਆਪਣੀਆਂ ਫੈਮਲੀਆਂ ਹੀ ਇੱਥੇ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ। ਕਈ ਪ੍ਰਵਾਸੀਆਂ ਦੇ ਨਾਲ ਗੱਲ ਕਰਨ ਤੇ ਪਤਾ ਲੱਗਿਆ ਕਿ ਪ੍ਰਵਾਸੀ ਜਿਹੜੇ ਨੇ ਪਿਛਲੇ 14-15 ਸਾਲ ਤੋਂ ਇੱਥੇ ਕੰਮ ਕਰਦੇ ਪਏ ਨੇ ਤੇ ਇੱਥੇ ਹੀ ਸੈਟਲ ਹੋ ਗਏ ਨੇ। 14-15 ਸਾਲ ਤੋਂ ਕਈਆਂ ਨੇ ਇੱਥੇ ਵਿਆਹ ਕਰਵਾਏ ਤੇ ਕਈਆਂ ਨੇ ਉਧਰੋਂ ਵਿਆਹ ਕਰਾ ਕੇ ਲਾੜੀਆਂ ਇੱਥੇ ਹੀ ਲੈ ਆਂਦੀਆਂ ਤੇ ਫਿਰ ਕੀ ਕੀਤਾ ਕਿ ਉਹਨਾਂ ਲਾੜੀਆਂ ਤੋਂ ਜੋ ਬੱਚੇ ਹੋਏ ਉਹ ਸੰਪੂਰਨ ਤੌਰ ਤੇ ਜਿਹੜਾ ਆ ਪੰਜਾਬੀ ਹੋ ਗਏ। ਬਹੁਤ ਸਾਰੇ ਪ੍ਰਵਾਸੀਆਂ ਦੇ ਬੱਚੇ ਸਾਡੇ ਇੱਥੇ ਸਕੂਲਾਂ ਦੇ ਵਿੱਚ ਪੜ੍ਹਦੇ ਪਏ ਨੇ ਤੇ ਵਧੀਆ ਪੰਜਾਬੀ ਬੋਲ ਲੈਂਦੇ ਨੇ, ਵਧੀਆ ਪੰਜਾਬੀ ਬੋਲਦੇ ਪਏ ਨੇ। ਤੁਹਾਨੂੰ ਦੱਸ ਦਈਏ ਕਿ ਜਿਵੇਂ ਜਿਵੇਂ ਪ੍ਰਵਾਸੀ ਜਿਹੜੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਮਿੱਤਰਾਂ ਨੂੰ ਲੈ ਕੇ ਆਉਣਾ ਸ਼ੁਰੂ ਹੋ ਗਏ ਤੇ ਸਾਡੇ ਸ਼ਹਿਰਾਂ ਦੇ ਵਿੱਚ, ਖਾਸ ਕਰਕੇ ਪਿੰਡਾਂ ਥਾਵਾਂ 'ਚ ਤੇ ਬਹੁਤ ਘੱਟ, ਪਰ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਵਾਸੀਆਂ ਨੇ ਜਿਹੜਾ ਆ ਆਪਣਾ ਰੈਣ ਬਸੇਰਾ ਬਣਾਉਣਾ ਸ਼ੁਰੂ ਕਰ ਦਿੱਤਾ। ਪੰਜਾਬੀਆਂ ਨੇ ਸਭ ਤੋਂ ਵੱਡੀ ਜਿਹੜੀ ਗਲਤੀ ਉਹ ਕੀਤੀ ਇਹ ਕਿ ਜਦੋਂ ਪ੍ਰਵਾਸੀ ਬਾਹਰੋਂ ਆਉਣ ਲੱਗ ਪਏ ਤੇ ਉਹਨਾਂ ਨੂੰ ਬਿਨਾਂ ਪੁੱਛੇ ਗਿੱਛੇ ਜਿਹੜਾ ਆ ਹਜ਼ਾਰ ਹਜ਼ਾਰ ਵਾਲਾ ਕਮਰਾ ਜਿਹੜਾ ਆ 5-5 ਹਜ਼ਾਰ ਦੇ ਉੱਤੇ ਕਿਰਾਏ ਤੇ ਦੇਣਾ ਸ਼ੁਰੂ ਕਰ ਦਿੱਤਾ। ਦੁਕਾਨਾਂ ਦਾ ਕਿਰਾਇਆ 5-5 ਹਜ਼ਾਰ ਸੀ, ਜਿਹੜਾ ਕਿ ਇਸ ਟਾਈਮ ਸ਼ਹਿਰਾਂ ਦੇ ਵਿੱਚ 50-50 ਹਜ਼ਾਰ ਰੁਪਏ ਦੇ ਉੱਤੇ ਕਿਰਾਏ ਤੇ ਦੁਕਾਨਾਂ ਦੇ ਦਿੱਤੀਆਂ। ਬਹੁਤ ਸਾਰੇ ਪ੍ਰਵਾਸੀ ਜਿਹੜੇ ਆ ਉਹ ਦੁਕਾਨਦਾਰੀਆਂ ਕਰਦੇ ਪਏ ਨੇ, ਬਹੁਤ ਸਾਰੇ ਪ੍ਰਵਾਸੀਆਂ ਨੇ ਦੁਕਾਨਾਂ ਲਈਆਂ ਹੋਈਆਂ ਨੇ, ਬਹੁਤ ਸਾਰੇ ਪ੍ਰਵਾਸੀਆਂ ਨੇ ਰੇਹੜੀਆਂ ਲਗਾਈਆਂ ਹੋਈਆਂ ਨੇ, ਬਹੁਤ ਸਾਰੇ ਪ੍ਰਵਾਸੀ ਜਿਹੜੇ ਆ ਸਾਡੇ ਪੰਜਾਬ ਦੇ ਵਿੱਚ ਜਿਹੜਾ ਆ ਉਹ ਆਪਣਾ ਕਾਰੋਬਾਰ ਸਥਾਪਿਤ ਕਰ ਚੁੱਕੇ ਆ। ਬਹੁਤ ਸਾਰੇ ਪ੍ਰਵਾਸੀ ਜਿਹੜੇ ਆ ਇੱਥੇ ਚੰਗਾ ਭਲਾ ਬਿਜ਼ਨਸ ਕਾਰੋਬਾਰ ਕਰਦੇ ਪਏ ਨੇ। ਅਸੀਂ ਥੋੜੀ ਜਿਹੀ ਕਮਾਈ ਦੇ ਚੱਕਰ ਦੇ ਵਿੱਚ, ਥੋੜੇ ਜਿਹੇ ਪੈਸਿਆਂ ਦੇ ਚੱਕਰ ਦੇ ਵਿੱਚ, ਥੋੜੇ ਲਾਲਚ ਦੇ ਚੱਕਰ ਦੇ ਵਿੱਚ ਪ੍ਰਵਾਸੀਆਂ ਨੂੰ ਪਨਾਹ ਦੇ ਦਿੱਤੀ, ਪ੍ਰਵਾਸੀਆਂ ਨੂੰ ਰਹਿਣ ਬਸੇਰਾ ਦੇ ਦਿੱਤਾ, ਪ੍ਰਵਾਸੀਆਂ ਨੂੰ ਕਾਰੋਬਾਰ ਵਧੀਆ ਦੇ ਦਿੱਤੇ ਤੇ ਆਪਣੇ ਬੱਚਿਆਂ ਨੂੰ ਪੰਜਾਬ ਤੋਂ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਪ੍ਰਵਾਸੀ ਵੱਧਦੇ ਗਏ। ਪਹਿਲਾਂ ਮੁਹੱਲੇ ਦੇ ਵਿੱਚ 1, 2 ਜਾਂ 4 ਜਾਂ ਹੱਦ ਤੋਂ ਵੱਧ 10 ਪ੍ਰਵਾਸੀ ਸੀ। ਹੁਣ ਇੱਕ ਮੁਹੱਲੇ ਦੇ ਵਿੱਚ ਘੱਟੋ ਘੱਟ 80 ਪ੍ਰਵਾਸੀ ਨੇ। ਇੱਕ ਕਮਰੇ ਦੇ ਵਿੱਚ 5-5 ਪ੍ਰਵਾਸੀ ਜਿਹੜਾ ਰੈਣ ਬਸੇਰਾ ਕਰਦੇ ਪਏ ਨੇ। ਇੱਕ ਇੱਕ ਕਮਰੇ ਦੇ ਵਿੱਚ 5-5, 6-6 ਪ੍ਰਵਾਸੀ ਜਿਹੜੇ ਆ ਉਹ ਰਹਿੰਦੇ ਪਏ ਨੇ।
ਗੱਲ ਉਹੀ ਹੋ ਗਈ ਕਿ ਪ੍ਰਵਾਸੀਆਂ ਦੇ ਹੌਸਲੇ ਕਿਉਂ ਵੱਧਦੇ ਪਏ ਨੇ। ਗੱਲ ਜਿਹੜੀ ਮੁੱਦੇ ਦੀ ਉਹ ਇਹੀ ਏ ਕਿ ਪ੍ਰਵਾਸੀਆਂ ਦੇ ਹੌਸਲੇ ਆਪੇ ਵੱਧ ਗਏ। ਪਹਿਲਾਂ ਜਿਹੜਾ ਪ੍ਰਵਾਸੀ ਇਕੱਲਾ ਸੀ, ਦੋ ਸੀ ਜਾਂ ਤਿੰਨ ਸੀ, ਹੁਣ ਪ੍ਰਵਾਸੀ ਜਿਹੜੇ ਨੇ 100-100 ਦੇ ਕਰੀਬ ਨੇ। ਕਿਸੇ ਵੀ ਚੌਂਕ 'ਚ, ਕਿਸੇ ਵੀ ਬਾਜ਼ਾਰ 'ਚ ਜੇਕਰ ਤੁਸੀਂ ਕਿਸੇ ਪ੍ਰਵਾਸੀ ਦੇ ਨਾਲ ਗੱਲਬਾਤ ਕਰਦੇ ਹੋ, ਉੱਚੀ ਨੀਵੀਂ ਕਰਦੇ ਹੋ, ਰੌਲਾ ਪਾਉਂਦੇ ਹੋ, ਤੇ ਮਿੰਟਾਂ ਦੇ ਵਿੱਚ ਜਿਹੜੇ ਨੇ ਪ੍ਰਵਾਸੀ ਹਜ਼ਾਰਾਂ ਦੇ ਹਿਸਾਬ ਨਾਲ ਉੱਥੇ ਇਕੱਠੇ ਹੋ ਜਾਂਦੇ ਆ ਤੇ ਪ੍ਰਵਾਸੀ ਪ੍ਰਵਾਸੀ ਦੀ ਮਦਦ ਕਰਦੇ ਆ। ਪਰ ਸਾਡੇ ਪੰਜਾਬੀ ਇੱਕ ਦੂਜੇ ਦੀ ਮਦਦ ਕਰਨ ਵਾਸਤੇ ਅੱਗੇ ਨਹੀਂ ਵੱਧਦੇ। ਬਹੁਤ ਸਾਰੇ ਪੰਜਾਬੀ ਹੁਣ ਜਿਹੜਾ ਆ ਇਹਨਾਂ ਪ੍ਰਵਾਸੀਆਂ ਦੇ ਕੋਲੋਂ ਛਿੱਤਰ ਖਾ ਰਹੇ ਨੇ। ਤੇ ਗਲਤੀ ਕੀ ਏ? ਸਾਡੀ ਆਪਣੀ। ਅਸੀਂ ਪੰਜਾਬੀ ਆ, ਅਸੀਂ ਆਪਣੀ ਪੰਜਾਬੀਅਤ ਨੂੰ ਨਹੀਂ ਸਾਂਭ ਪਾ ਰਹੇ, ਅਸੀਂ ਆਪਣੇ ਪੰਜਾਬ ਨੂੰ ਨਹੀਂ ਸੰਭਾਲ ਪਾ ਰਹੇ, ਅਸੀਂ ਪ੍ਰਵਾਸੀਆਂ ਦੇ ਹੱਥ ਦੇ ਦਿੱਤਾ ਆ ਆਪਣਾ ਪੰਜਾਬ ਤੇ ਹੁਣ ਅਸੀਂ ਰੋਂਦੇ ਫਿਰਦੇ ਪਏ ਆ। ਅਜੇ ਸਮਾਂ ਬਹੁਤਾ ਦੂਰ ਨਹੀਂ ਗਿਆ, ਅਜੇ ਵੀ ਆਪਣੇ ਘਰਾਂ ਦੇ ਵਿੱਚੋਂ, ਆਪਣੇ ਕਾਰੋਬਾਰਾਂ ਦੇ ਵਿੱਚੋਂ ਪ੍ਰਵਾਸੀਆਂ ਨੂੰ ਕੱਢੋ, ਪੰਜਾਬੀਆਂ ਨੂੰ ਪਹਿਲ ਦਿਓ, ਪੰਜਾਬੀਆਂ ਤੋਂ ਕੰਮ ਕਰਾਓ, ਪੰਜਾਬੀਆਂ ਦੀਆਂ ਦੁਕਾਨਾਂ ਤੋਂ ਖਰੀਦੋ, ਪੰਜਾਬੀਆਂ ਦੇ ਕੋਲੋਂ ਖਾਵੋ, ਕਿਉਂਕਿ ਜਦੋਂ ਪ੍ਰਵਾਸੀਆਂ ਦੇ ਕੋਲ ਗਾਹਕ ਘਟ ਜਾਏਗਾ ਤੇ ਆਟੋਮੈਟਿਕਲੀ ਉਹਨਾਂ ਦਾ ਮਨੋਬਲ ਡਿੱਗੇਗਾ ਤੇ ਉਹ ਇੱਥੋਂ ਆਪਣੇ ਦੇਸ਼ ਵੱਲ ਨੂੰ ਕੂਚ ਕਰ ਜਾਣਗੇ। ਉਹਨਾਂ ਦਾ ਹੌਸਲਾ ਤੁਸੀਂ ਵਧਾਇਆ ਹੋਇਆ ਆ। ਕਿਰਪਾ ਕਰਕੇ ਜਿਹੜੀ ਅਸੀਂ ਇਹ ਗੱਲ ਕਹਿ ਰਹੇ ਹਾਂ, ਇਹਦੇ ਤੇ ਧਿਆਨ ਦਿਓ ਕਿ ਪ੍ਰਵਾਸੀਆਂ ਦੇ ਹੌਸਲੇ ਸਿਰਫ ਤਾਂ ਵੱਧ ਗਏ ਕਿ ਪ੍ਰਵਾਸੀ 1 ਤੋਂ 100 ਹੋ ਗਏ ਨੇ, ਤੇ ਹੁਣ 100 ਤੋਂ 1 ਕਿਵੇਂ ਕਰਨਾ ਆ, ਇਹ ਤੁਹਾਡੇ ਤੇ ਡਿਪੈਂਡ ਕਰਦਾ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਦੱਸੋ ਕਿ ਪ੍ਰਵਾਸੀਆਂ ਨੂੰ ਅਸੀਂ ਕਿਵੇਂ ਕੰਟਰੋਲ ਕਰਨਾ ਆ। ਫੇਰ ਹੀ ਪੰਜਾਬ ਦੀ ਜਿਹੜੀ ਇਹ ਬੁੱਕਤ ਦੁਬਾਰਾ ਹੋਏਗੀ, ਪੰਜਾਬੀਆਂ ਦੀ ਬੁੱਕਤ ਪੰਜਾਬ ਦੇ ਵਿੱਚ ਹੋਏਗੀ, ਨਹੀਂ ਤਾਂ ਸਮਾਂ ਬਹੁਤਾ ਦੂਰ ਨਹੀਂ ਹੈਗਾ। ਇਹ ਪੰਜਾਬੀ ਨਹੀਂ, ਇਹ ਪੰਜਾਬ ਨਹੀਂ, ਪੰਜਾਬ ਦਾ ਨਾਂ ਹੋ ਜਾਏਗਾ ਪ੍ਰਵਾਸ ਤੇ ਰਹਿਣਗੇ ਇੱਥੇ ਪ੍ਰਵਾਸੀ। ਪਿੰਡਾਂ ਦਾ ਨਾਂ ਹੋ ਜਾਏਗਾ ਪ੍ਰਵਾਸੀ ਪਿੰਡ। ਸਮਝਦੇ ਪਏ ਹੋ ਨਾ? ਇਸ ਕਰਕੇ ਇਸ ਚੀਜ਼ ਨੂੰ ਅੱਗੇ ਦੀ ਅੱਗੇ ਜ਼ਰੂਰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਇਹ ਗੱਲਬਾਤ ਕਿਵੇਂ ਦੀ ਲੱਗੀ। ਹੋਰ ਗੱਲਾਂ ਬਾਤਾਂ ਜਾਣਨ ਦੇ ਲਈ, ਗੱਲਾਂ ਬਾਤਾਂ ਸੁਣਨ ਦੇ ਲਈ, ਗੱਲਬਾਤ ਕਰਨ ਦੇ ਲਈ ਜਿਹੜਾ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ।